ਐ ਵੀ ਮਿੱਤਰੋ, ਆਪਾਂ ਬਾਈ ਅੱਜ ਪਹਿਲੀ ਵਾਰੀ ਸੜਕ ਤੇ ਲਿਆਂਦਾ ਇਹਨੂੰ, ਠੀਕ ਆ, ਆਪਣੇ ਦਿਲਸ਼ੇਰ ਨੂੰ। ਤੇ ਬੜਕਾਂ ਕਰੋ ਚੈੱਕ, ਤੇ ਬਾਕੀ ਖੜਨੀ ਖੁੜਨੀ ਬਾਕੀ ਤੁਹਾਨੂੰ ਪਤਾ ਹੀ ਆ ਅਰਜਨ ਰੌਲੀ ਵਾਲੇ ਦਾ ਬਾਈ ਇਹ ਡਾਇਰੈਕਟ ਆ, ਠੀਕ ਆ। ਖੜਨੀ ਖੁੜਨੀ ਚੈੱਕ ਕਰੋ ਤੇ ਮੜਕ ਪੂਰੀ ਆ, ਅਗਰੈਸ਼ਨ ਦੇਖੋ ਘੋੜੇ ਦਾ ਕਿੰਨਾ। ਤੇ ਬਾਕੀ ਇੱਧਰ ਹੀ ਟਪਾਲੀ ਬਾਬਾ, ਇੱਧਰ ਦੀ, ਹਾਂ ਇੱਧਰ ਦੀ, ਇੱਧਰ ਦੀ। ਤੇ ਛੈ ਬਣੂ ਚੰਦਰ, ਬਣੂ ਚੰਦਰਾ, ਠੀਕ ਆ, ਇਹ ਗੱਲ ਨਹੀਂ ਹੈਗੀ। ਖੜਨੀ ਖੁੜਨੀ ਤੁਸੀਂ ਚੈੱਕ ਕਰ ਲਓ, ਵਿੜਕਦਾ ਪੂਰਾ। ਪਰ ਹੁਣ ਜਦੋਂ ਆਪਾਂ ਇਹਨੂੰ ਸੜਕ ਤੇ ਕੱਢਣ ਲੱਗ ਗਏ ਨਾ ਬਾਈ, ਇਹ ਸਿੱਖ ਜੂ ਸਾਰਾ ਕੁਝ, ਖੜਨਾ ਵੀ। ਕਿੰਨੀਆਂ ਵੜਕਾਂ ਮਾਰਦੀਆਂ ਹਸ਼ਰ? ਤਿੰਨ ਚਾਰ ਮਾਰਤੀਆਂ ਨਾ।
ਚਾਰ ਪੰਜ ਮਾਰਤੀ। ਹੂੰ।
ਖੜਨਾ ਵੀ ਸਿੱਖ ਜੂ, ਖੁੱਲ ਕੇ ਮਾਰ ਬਸ, ਜਿਵੇਂ ਸੁੱਚਾ ਮਾਰਦਾ ਹੁੰਦਾ। ਹਾਂ ਕੀ ਹੋ ਗਿਆ? ਖੜ ਜਾ ਫਿਰ, ਖੜ ਜਾ, ਖੜਨੀ। ਹੁਣ ਜੇ ਆਪਾਂ ਨੂੰ ਖੜਨੀ ਸਿਖਾਵਾਂਗੇ ਫੇਰ ਹੀ ਸਿੱਖੂ ਇਹ। ਅਗਰੈਸ਼ਨ ਦੇਖ ਕਿਉਂ ਐ ਮਾਰਦਾ ਵੜਕਾਂ ਇਹ। ਬਾਕੀ ਬਾਈ ਛੇਤੀ ਆਪਾਂ ਇਹਨੂੰ ਕਰਾਂਗੇ ਹਨਾ ਤਿਆਰ। ਤੇ ਹੋ ਗਿਆ ਬਾਈ ਇਹ ਪਚਵੰਜਾ ਇੰਚ। ਕਿੰਨੇ ਮਹੀਨੇ ਦਾ ਹੋ ਗਿਆ ਇਹ?
ਇਹ ਅੱਠ ਮਹੀਨੇ ਚਾਰ ਪੰਜ ਦਿਨ ਘੱਟ ਹੈਗਾ
ਅੱਠ ਹਾਂ ਅੱਠ ਮਹੀਨੇ ਦਾ ਹਜੇ ਹੋਇਆ ਨਹੀਂ ਤੇ ਪਚਵੰਜਾ ਇੰਚ ਹਾਈਟ ਕਰ ਗਿਆ। ਹੂੰ ਦਿਲਸ਼ੇਰ ਐ ਮਾਰਦਾ ਬਾਈ ਵੜਕਾਂ। ਬਾਲੇ ਵੀਰ ਕਹਿੰਦਾ ਵੀ ਵੜਕਾਂ ਮਾਰਨ ਕਿਵੇਂ ਲਾਇਆ ਬਾਈ, ਜਾਨਵਰਾਂ ਦੇ ਵਿੱਚ ਰਹਿਣਾ ਪੈਂਦਾ, ਸਿਖਾਉਣਾ ਪੈਂਦਾ ਸਾਰਾ ਕੁਝ, ਠੀਕ ਹੈ। ਬਾਕੀ ਘੈਂਟ ਦਾ ਅਸਰ ਹਨਾ,
ਪੂਰਾ। ਔਰ ਅੱਗੇ ਨਾਲੋਂ ਸਾਫ਼ ਵੀ ਰਹਿਣ ਲੱਗ ਗਿਆ।
ਸਾਫ ਰਹਿਣ ਲੱਗ ਗਿਆ। ਉਹ ਐਂਗਲ ਸਹੀ ਆਉਂਦਾ ਹੈ, ਐਂਗਲ ਸਹੀ ਆਉਂਦਾ, ਸਾਫ ਵੀ ਰਹਿਣ ਲੱਗ ਗਿਆ।
ਹੂੰ।
ਲਿਆਈਏ ਤੋਰ ਕਿੱਧਰ, ਚੱਲ ਫਿਰ ਲੈ ਤੋਰਾ ਦਿਖਾਈ, ਆ ਜਾ, ਚੱਲ ਫਿਰ, ਚੱਲ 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 ਚੱਲ।
ਤੋਰ ਤੇਰੀ ਨੇ ਲੋਕ ਸਲਾਮਾ ਕਰਦੇ ਨੇ।
ਤੋਰ ਤੇਰੀ ਨੂੰ ਲੋਕ ਸਲਾਮਾ ਕਰ, ਤੁਰਦਾ ਦੇ ਕਿਹੜੇ ਲੋਟ। ਚੱਲ ਫਿਰ, ਚੱਲ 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 ਚੱਲ।
ਹੂੰ।
ਇਹਨੂੰ ਹੁਣ ਕੱਲੇ ਨੂੰ ਕੱਢਣ ਦਾ ਫਾਇਦਾ, ਹਟ ਜਾ, ਕੱਲੇ ਨੂੰ ਕੱਢਣ ਦਾ ਫਾਇਦਾ, ਕੱਲੇ ਹਟ ਜਾ,
ਇਹ
ਖੜ ਖੜ ਫਿਰ, ਖੜ ਫਿਰ, ਖੜ, ਰੁਕ ਰੁਕ, ਡਰਦਾ ਹੀ ਵਾਲਾ ਯਾਰ ਹੈ।
ਹੂੰ ਕੱਢਿਆ ਨੀ ਆ ਕਦੇ ਬਾਹਰ।
ਹਾਂ ਹੁਣ ਹੌਲੀ ਹੌਲੀ ਕੱਢਿਆ ਕਰਾਂਗੇ, ਲਿਜਾਇਆ ਕਰਾਂਗੇ ਨਹਿਰ ਤੱਕ ਤੈਨੂੰ। ਆ ਜਾ ਆ ਜਾ, ਚੱਲ। ਗੱਡੀ ਆਉਂਦੀ ਆ ਯਾਰ ਹਨਾ,
ਸਾਈਡ ਤੇ ਕਰ ਲਓ, ਸਾਈਡ ਤੇ ਆ ਬਾਣ ਚ ਵੜ ਲਓ,
ਹੈਂ ਇੱਧਰਲੇ ਚ ਨਾ ਵਾੜੀਏ,
ਇੱਧਰਲੇ ਚ ਵੜ ਲਓ, ਇੱਧਰ ਹੀ ਵੜ ਲਓ।
ਕਿਹ ਚ ਵਾੜ ਲਈ? ਗੱਡੀ ਟਪਾਈ ਹੈ ਨਾ। ਆ ਜਾ ਬਤਾ, ਆ ਜਾ।
ਹੂੰ।
ਗੱਡੀ ਗੁੱਡੀ ਤੋਂ ਬਾਈ ਸਾਈਡ ਤੇ ਕਰ ਲੈ। ਬਸ ਛੱਡਣ ਵਾਲਾ ਤਾਂ ਮੈਂ ਨਹੀਂ, ਛੱਡਣ ਵਾਲਾ ਤਾਂ ਹੈ ਨਹੀਂ।
ਨੇੜੇ ਫੜ ਲਓ, ਨੇੜੋਂ।
ਨਹੀਂ ਇਹਨੂੰ ਐ ਮੈਂ ਛਡਾ ਜੂ ਹੈਂ, ਛੱਡਦੇ ਛੁੱਟਦੇ ਨਹੀਂ ਹੈਗੇ।
ਇੱਕ ਅੱਧੀ ਵਾਰੀ ਛੁਡਾ ਗਏ ਸੀ ਨਾ ਪਹਿਲਾਂ,
ਮਰਵਾਈਏ ਵੜ ਕੇ ਹੋਰ। ਰੁਕ ਜਾ ਫਿਰ, ਰੁਕ ਜਾ। ਚੱਲ ਸ਼ੇਰ। ਹਾਂ ਹੁਣ ਆ ਗਿਆ ਵੜਕ, ਖੁੱਲ ਗਿਆ ਖੁੱਲ ਗਿਆ, ਵੋਲੀਅਮ ਵੋਲੀਅਮ ਖੁੱਲ ਗਈ।
ਹੁਣ ਮਾਰੀ ਆ ਖੁੱਲ ਕੇ। ਜਿਵੇਂ ਜਿਵੇਂ ਦੂਰ ਹੋਈ ਜਾਂਦੇ ਉਵੇਂ ਵੋਲਿਊਮ ਵਧੀ ਜਾਂਦੀ ਆ।
ਸਹੀ ਗੱਲ ਆ। ਹਾਂ ਦਲਸ਼ੇਰ।